ਮੈਂ ਤਾਂ ਮਿਲਣਾ ਚਾਹੁੰਦਾ, ਪੁਲਿਸ ਪਤਾ ਨਹੀਂ ਇਹਨਾਂ ਨੇ ਪਹਿਲਾਂ ਪਰਚਾ ਦਰਜ ਕਰਤਾ। ਅੱਛਾ, ਮੈਨੂੰ ਲੱਗਦਾ ਹੁੰਦਾ ਸੀਗਾ ਕਿ ਯਾਰ ਇਹ ਅੱਧਾ ਅੱਧਾ ਕਿਲੋ ਪਿੱਤਲ ਲਾਈ ਫਿਰਦੇ ਆ, ਚੰਗੇ ਸਮਝਦਾਰ ਲੋਕ ਐ, ਪਰ ਬਿਲਕੁਲ ਬਿਲਕੁਲ ਜਾਨ ਹੈ ਨਹੀਂ। ਔਰ ਉਹ ਜਿਹੜੇ ਖੜ੍ਹੇ ਆ, ਉਹ ਚੱਪਲ ਚੱਟ ਆ ਦਿੱਲੀ ਵਾਲਿਆਂ ਦੇ, ਉਹਨਾਂ ਦੇ ਦਿਮਾਗ ਹੈ ਨਹੀਂ ਬਿਲਕੁਲ।
ਚੱਪਲ ਚੱਟ ਕਿੱਦਾਂ ਕਹਿ ਰਹੇ?
ਚੱਪਲ ਚੱਟ ਇਸ ਕਰਕੇ ਹੁੰਦੇ ਵੀ ਜੋ ਉੱਥੋਂ ਮੈਸੇਜ ਆਉਂਦਾ, ਇਹ ਤਾਂ ਇੱਥੇ ਵਜਾਉਣ ਆਉਂਦੇ ਆ, ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਹੈ। ਆ ਜਿਹੜਾ ਇਹਨਾਂ ਦਾ ਮੰਤਰੀ, ਮੇਰਾ ਖਿਆਲ ਮਹਿੰਦਰ ਭਗਤ ਆ, ਆ ਹੋਰ ਸਾਂਪਲੇ ਸੂੰਪਲੇ ਹੋਣੀ। ਯਾਰ, ਅਲਟੀਮੇਟਲੀ ਮੈਂ ਚੱਲਦਾ, ਇਹਨਾਂ ਨੂੰ ਲਿਆਓ ਇੱਥੇ, ਇਹ ਸ਼ਹਿਰਦਾਰ ਨਹੀਂ ਹੈਗੇ? ਆਉਣ ਕੇ ਮੇਰੇ ਨਾਲ ਗੱਲ ਕਰਨ।
ਖੁੱਲ੍ਹੀ ਡਿਬੇਟ ਲਈ ਤਿਆਰ ਹੋ ਤੁਸੀਂ?
ਖੁੱਲ੍ਹੀ ਡਿਬੇਟ ਜਿੱਥੇ ਮਰਜੀ, ਇਹ ਇੱਕ ਇੱਕ ਗੱਲ ਦਾ ਜਵਾਬ ਨਹੀਂ ਦੇ ਸਕਣਗੇ ਇਹ। ਯਾਰ, ਬਿਨਾਂ ਕਿਸੇ ਗੱਲੋਂ ਅਲਟੀਮੇਟਲੀ ਮੈਂ ਤਾਂ ਇਹਨੂੰ ਗੱਲ ਨੂੰ ਸਮਝ ਤਾਂ ਲਓ, ਤੁਸੀਂ ਵੀ ਸਮਝ ਲਓ। ਇਹ ਦਿੱਲੀ ਵਿਧਾਨ ਸਭਾ ਦਾ ਇਸ਼ੂ ਆ ਉਹਦੇ ਵਿੱਚ ਜੇ ਕੋਈ ਗਲਤ ਬੋਲਿਆ ਤਾਂ ਉਹ ਆਮ ਆਦਮੀ ਪਾਰਟੀ ਦੀ ਲੀਡਰ ਹੈ, ਜੇ ਕਿਸੇ ਨੇ ਟੈਂਪਰਡ ਕੀਤਾ ਤੇ ਉਹ ਬੀਜੇਪੀ ਦੀ ਲੀਡਰ ਹੈ।
ਜੀ।
ਤੇ ਬੀਜੇਪੀ ਵਾਲਿਆਂ ਨੇ ਆਤਿਸ਼ੀ ਦੇ ਇੱਥੇ ਪੁਤਲੇ ਵੀ ਫੂਕੇ। ਮੇਰਾ ਖਿਆਲ ਹੈ ਸਭ ਤੋਂ ਪਹਿਲੀ ਜਿਹੜੀ ਪੋਸਟ ਸ਼ੇਅਰ ਕੀਤੀ ਆ, ਉਹ ਆਪਣੇ ਜਾਖੜ ਸਾਹਿਬ ਨੇ ਕੀਤੀ ਆ, ਮਨਜਿੰਦਰ ਸਿਰਸੇ ਨੇ ਕੀਤੀ ਆ। ਤੇ ਫਿਰ ਮੈਨੂੰ ਲੱਗਦਾ ਉਹ ਕਿੱਥੇ ਗਏ? ਤੁਹਾਨੂੰ ਮੈਂ ਇਸ ਕਰਕੇ ਤਾਂ ਕਹਿਣਾ ਵੀ ਇਹ ਬੀਜੇਪੀ ਦੀ ਬੀ ਟੀਮ ਆ।
ਸਰ, ਇੱਕ ਗੱਲ
ਬਈ ਜਦੋਂ ਇਹਨਾਂ ਨੇ ਉਹਦੇ ਪੁਤਲੇ ਫੂਕਤੇ, ਤੁਸੀਂ ਕਿਸੇ ਬੀਜੇਪੀ ਦਾ ਨਾਂ ਸੁਣਿਆ ਇੱਥੇ ਲੀਡਰ ਦਾ? ਇਹ ਧਰਨਾ ਤਾਂ ਬੀਜੇਪੀ ਦੇ ਖਿਲਾਫ ਲਾਉਣ ਉੱਥੇ। ਬਈ ਜਾਂ ਤਾਂ ਟੈਂਪਰਡ ਜਿੱਥੋਂ ਹੋਈ ਆ ਉਹ ਪ੍ਰੋਬਲਮ ਹੈ, ਜਾਂ ਜਿਨ੍ਹਾਂ ਨੇ ਟੈਂਪਰਡ ਕੀਤੀ ਆ ਉਹ ਪ੍ਰੋਬਲਮ ਹੈ। ਗੱਲ ਤਾਂ ਇੰਨੀ ਆ ਨਾ। ਔਰ ਉਹ ਵਿਧਾਨ ਸਭਾ ਦੀ, ਜਿਹੜੀ ਦਿੱਲੀ ਵਿਧਾਨ ਸਭਾ ਦੀ ਪ੍ਰਾਪਰਟੀ ਆ ਉਹਦੇ ਕਰਕੇ ਪ੍ਰਿਵਿਲੇਜ ਮੋਸ਼ਨ ਜਿਹੜਾ ਆ ਇੱਥੇ ਵਾਲੀ ਸੀਪੀ ਨੂੰ, ਇਹ ਤਾਂ ਅਫਸਰਾਂ ਨੂੰ ਫਸਾ ਕੇ ਇਹਨਾਂ ਨੇ, ਅਸਲੀ ਗੱਲ ਹੈ ਇਹ ਅਫਸਰਾਂ ਦਾ ਕਸੂਰ ਹੀ ਹੈ ਨਹੀਂ ਵਿਚਾਰਿਆਂ ਦਾ।
ਜੀ,
ਇਹ ਤਾਂ ਬਿਲਕੁਲ, ਇਹ ਤਾਂ ਮੈਨੂੰ ਲੱਗਦਾ, ਮਤਲਬ ਮੈਨੂੰ ਹੈਰਾਨਗੀ ਵਾਲੀ ਇਸ ਗੱਲ ਦੀ ਗੱਲ ਹੈ ਕਿ ਜਿੱਦਾਂ ਜਲੰਧਰ ਸੀਪੀ ਆ ਧਨਪ੍ਰੀਤ ਕੌਰ, ਚੰਗੀ ਲੇਡੀ ਸੀ।
ਜੀ।
ਕਹਿੰਦਾ ਜਨਤਕ ਨਹੀਂ ਕੀਤੀ ਗਈ।
ਮੈਂ ਤਾਂ ਕਹਿੰਦਾ, ਮੈਂ ਤਾਂ ਸੀਪੀ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਦੱਸ ਦਿਓ, ਮੈਂ ਇੱਥੇ ਆ ਜਾਨਾ, ਮੈਨੂੰ ਦੱਸੋ ਮੈਂ ਕਦੋਂ ਆਵਾਂ।
ਠੀਕ ਹੈ, ਠੀਕ।
ਕੀ ਕਹਿਣਾ ਸੀ ਉਹਨਾਂ ਦਾ?
ਤਾਂ ਬਿਲਕੁਲ ਪ੍ਰਗਟ।
ਕੋਈ ਆਇਆ ਰਿਪਲਾਈ?
ਰਿਪਲਾਈ ਕਿਹਦਾ ਆਉਂਦਾ? ਰਿਪਲਾਈ ਹੱਦ ਹੋ ਗਈ, ਰਿਪਲਾਈ ਨਹੀਂ ਕਿਸੇ ਦਾ ਆਉਂਦਾ। ਮੈਂ ਤਾਂ ਮਿਲਣਾ ਚਾਹੁੰਦਾ, ਪੁਲਿਸ ਪਤਾ ਨਹੀਂ ਇਹਨਾਂ ਨੇ ਪਹਿਲਾਂ ਪਰਚਾ ਦਰਜ ਕਰਤਾ। ਅੱਛਾ, ਮੈਨੂੰ ਲੱਗਦਾ ਹੁੰਦਾ ਸੀਗਾ ਕਿ ਯਾਰ ਇਹ ਅੱਧਾ ਅੱਧਾ ਕਿਲੋ ਪਿੱਤਲ ਲਾਈ ਫਿਰਦੇ ਆ, ਚੰਗੇ ਸਮਝਦਾਰ ਲੋਕ ਐ, ਪਰ ਬਿਲਕੁਲ ਬਿਲਕੁਲ ਜਾਨ ਹੈ ਨਹੀਂ। ਔਰ ਉਹ ਜਿਹੜੇ ਖੜ੍ਹੇ ਆ, ਉਹ ਚੱਪਲ ਚੱਟ ਆ ਦਿੱਲੀ ਵਾਲਿਆਂ ਦੇ, ਉਹਨਾਂ ਦੇ ਦਿਮਾਗ ਹੈ ਨਹੀਂ ਬਿਲਕੁਲ।
ਚੱਪਲ ਚੱਟ ਕਿੱਦਾਂ ਕਹਿ ਰਹੇ?
ਚੱਪਲ ਚੱਟ ਇਸ ਕਰਕੇ ਹੁੰਦੇ ਵੀ ਜੋ ਉੱਥੋਂ ਮੈਸੇਜ ਆਉਂਦਾ, ਇਹ ਤਾਂ ਇੱਥੇ ਵਜਾਉਣ ਆਉਂਦੇ ਆ, ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਹੈ। ਆ ਜਿਹੜਾ ਇਹਨਾਂ ਦਾ ਮੰਤਰੀ, ਮੇਰਾ ਖਿਆਲ ਮਹਿੰਦਰ ਭਗਤ ਆ, ਆ ਹੋਰ ਸਾਂਪਲੇ ਸੂੰਪਲੇ ਹੋਣੀ। ਯਾਰ, ਅਲਟੀਮੇਟਲੀ ਮੈਂ ਚੱਲਦਾ, ਇਹਨਾਂ ਨੂੰ ਲਿਆਓ ਇੱਥੇ, ਇਹ ਸ਼ਹਿਰਦਾਰ ਨਹੀਂ ਹੈਗੇ? ਆਉਣ ਕੇ ਮੇਰੇ ਨਾਲ ਗੱਲ ਕਰਨ।
ਖੁੱਲ੍ਹੀ ਡਿਬੇਟ ਲਈ ਤਿਆਰ ਹੋ ਤੁਸੀਂ?
ਖੁੱਲ੍ਹੀ ਡਿਬੇਟ ਜਿੱਥੇ ਮਰਜੀ, ਇਹ ਇੱਕ ਇੱਕ ਗੱਲ ਦਾ ਜਵਾਬ ਨਹੀਂ ਦੇ ਸਕਣਗੇ ਇਹ। ਯਾਰ, ਬਿਨਾਂ ਕਿਸੇ ਗੱਲੋਂ ਅਲਟੀਮੇਟਲੀ ਮੈਂ ਤਾਂ ਇਹਨੂੰ ਗੱਲ ਨੂੰ ਸਮਝ ਤਾਂ ਲਓ, ਤੁਸੀਂ ਵੀ ਸਮਝ ਲਓ। ਇਹ ਦਿੱਲੀ ਵਿਧਾਨ ਸਭਾ ਦਾ ਇਸ਼ੂ ਆ ਉਹਦੇ ਵਿੱਚ ਜੇ ਕੋਈ ਗਲਤ ਬੋਲਿਆ ਤਾਂ ਉਹ ਆਮ ਆਦਮੀ ਪਾਰਟੀ ਦੀ ਲੀਡਰ ਹੈ, ਜੇ ਕਿਸੇ ਨੇ ਟੈਂਪਰਡ ਕੀਤਾ ਤੇ ਉਹ ਬੀਜੇਪੀ ਦੀ ਲੀਡਰ ਹੈ।
ਜੀ।
ਤੇ ਬੀਜੇਪੀ ਵਾਲਿਆਂ ਨੇ ਆਤਿਸ਼ੀ ਦੇ ਇੱਥੇ ਪੁਤਲੇ ਵੀ ਫੂਕੇ।
ਮੇਰਾ ਖਿਆਲ ਹੈ ਸਭ ਤੋਂ ਪਹਿਲੀ ਜਿਹੜੀ ਪੋਸਟ ਸ਼ੇਅਰ ਕੀਤੀ ਆ ਉਹ ਆਪਣੇ ਜਾਖੜ ਸਾਹਿਬ ਨੇ ਕੀਤੀ ਆ, ਮਨਜਿੰਦਰ ਸਰਸੇ ਨੇ ਕੀਤੀ ਆ, ਤੇ ਫਿਰ ਮੈਨੂੰ ਲੱਗਦਾ ਉਹ ਕਿੱਥੇ ਗਏ? ਤੁਹਾਨੂੰ ਮੈਂ ਇਸ ਕਰਕੇ ਤਾਂ ਕਹਿਣਾ ਵੀ ਇਹ ਬੀਜੇਪੀ ਦੀ ਬੀ ਟੀਮ ਆ।
ਸਰ, ਇੱਕ ਗੱਲ
ਬਈ ਜਦੋਂ ਇਹਨਾਂ ਨੇ ਉਹਦੇ ਪੁਤਲੇ ਫੂਕਤੇ, ਤੁਸੀਂ ਕਿਸੇ ਬੀਜੇਪੀ ਦਾ ਨਾਂ ਸੁਣਿਆ ਇੱਥੇ ਲੀਡਰ ਦਾ? ਇਹ ਧਰਨਾ ਤਾਂ ਬੀਜੇਪੀ ਦੇ ਖਿਲਾਫ ਲਾਉਣ ਉੱਥੇ। ਬਈ ਜਾਂ ਤਾਂ ਟੈਂਪਰਡ ਜਿੱਥੋਂ ਹੋਈ ਆ ਉਹ ਪ੍ਰੋਬਲਮ ਹੈ, ਜਾਂ ਜਿਨ੍ਹਾਂ ਨੇ ਟੈਂਪਰਡ ਕੀਤੀ ਆ ਉਹ ਪ੍ਰੋਬਲਮ ਹੈ। ਗੱਲ ਤਾਂ ਇੰਨੀ ਆ ਨਾ। ਔਰ ਉਹ ਵਿਧਾਨ ਸਭਾ ਦੀ ਜਿਹੜੀ ਦਿੱਲੀ ਵਿਧਾਨ ਸਭਾ ਦੀ ਪ੍ਰਾਪਰਟੀ ਆ ਉਹਦੇ ਕਰਕੇ ਪ੍ਰਿਵਿਲੇਜ ਮੋਸ਼ਨ ਜਿਹੜਾ ਆ ਇੱਥੇ ਵਾਲੀ ਸੀਪੀ ਨੂੰ, ਇਹ ਤਾਂ ਅਫਸਰਾਂ ਨੂੰ ਫਸਾ ਕੇ ਇਹਨਾਂ ਨੇ, ਅਸਲੀ ਗੱਲ ਹੈ ਇਹ ਅਫਸਰਾਂ ਦਾ ਕਸੂਰ ਹੀ ਹੈ ਨਹੀਂ ਵਿਚਾਰਿਆਂ ਦਾ।
ਜੀ,
ਇਹ ਤਾਂ ਬਿਲਕੁਲ ਇਹ ਤਾਂ ਮੈਨੂੰ ਲੱਗਦਾ ਮਤਲਬ ਮੈਨੂੰ ਹੈਰਾਨਗੀ ਵਾਲੀ ਇਸ ਗੱਲ ਦੀ ਗੱਲ ਹੈ ਕਿ ਜਿੱਦਾਂ ਜਲੰਧਰ ਸੀਪੀ ਆ ਧਨਪ੍ਰੀਤ ਕੌਰ, ਚੰਗੀ ਲੇਡੀ ਸੀ।
ਗਿਆਨੀ, ਥੋੜਾ ਜਿਹਾ ਪਿੱਛੇ ਕਰੀ। ਜੀ,
ਕਹਿੰਦਾ ਮੈਂ ਤਾਂ ਕਹਿੰਦਾ, ਮੈਂ ਤਾਂ ਸੀਪੀ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਦੱਸ ਦਿਓ ਮੈਂ ਇੱਥੇ ਆ ਜਾਂਦਾ, ਮੈਨੂੰ ਦੱਸੋ ਮੈਂ ਕਦੋਂ ਆਵਾਂ।
ਜਨਤਕ ਨਹੀਂ ਕੀਤੀ ਗਈ। ਠੀਕ ਹੈ, ਠੀਕ ਹੈ, ਤਾਂ ਬਿਲਕੁਲ ਪ੍ਰਗਟ।
ਕੀ ਕਹਿਣਾ ਸੀ ਉਹਨਾਂ ਦਾ? ਕੋਈ ਆਇਆ ਰਿਪਲਾਈ?
ਰਿਪਲਾਈ ਕਿਹਦਾ ਆਉਂਦਾ? ਰਿਪਲਾਈ ਹੱਦ ਹੋ ਗਈ, ਰਿਪਲਾਈ ਨਹੀਂ ਕਿਸੇ ਦਾ ਆਉਂਦਾ।